ਭਗਵਾਨ ਪਰਸ਼ੂਰਾਮ ਧਰਮਸ਼ਾਲਾ 'ਚ ਪਾਰਸ ਸ਼ਰਮਾ ਦੀ ਪ੍ਰਧਾਨਗੀ 'ਚ ਭਗਵਾਨ ਪਰਸ਼ੂਰਾਮ ਦੀ ਜਯੰਤੀ ਬੜੀ ਸ਼ਰਧਾ ਭਾਵਨਾ ਨਾਲ ਮਨਾਈ ਗਈ। ਇਸ ਮੌਕੇ ਧਰਮਸ਼ਾਲਾ 'ਚ ਵਿਦਵਾਨ ਪੰਡਤਾਂ ਵੱਲੋਂ ਹਵਨ ਜੱਗ ਕੀਤਾ ਗਿਆ। ਉਪਰੰਤ ਭਗਵਾਨ ਪਰਸ਼ੂਰਾਮ ਦੇ ਜੀਵਨ ਤੇ ਚਾਨਣਾ ਪਾਉਂਦਿਆਂ ਸੰਗਤਾਂ ਨੂੰ ਸਧਾਰਨ ਜੀਵਨ ਜਿਉਣ ਦੀ ਸਲਾਹ ਦਿੱਤੀ। ਉਹਨਾਂ ਨੇ ਬ੍ਰਾਹਮਣ ਸਮਾਜ ਵੱਲੋਂ ਸਮਾਜ ਲਈ ਕੀਤੀ ਜਾ ਰਹੀ ਸੇਵਾ ਦੀ ਸ਼ਲਾਘਾ ਕੀਤੀ। ਪ੍ਰਧਾਨ ਪਾਰਸ ਸ਼ਰਮਾ ਨੇ ਭਗਵਾਨ ਪਰਸ਼ੂਰਾਮ ਜੀ ਦੀ ਜਯੰਤੀ ਤੇ ਸੰਗਤ ਨੂੰ ਵਧਾਈ ਦਿੱਤੀ ਅਤੇ ਉਹਨਾਂ ਵੱਲੋਂ ਦਰਸਾਏ ਮਾਰਗ ਤੇ ਚੱਲਣ ਦੀ ਪ੍ਰੇਰਿਆ। ਸਾਬਕਾ ਨਗਰ ਕੌਂਸਲ ਦੇ ਪ੍ਰਧਾਨ ਕਪੂਰ ਚੰਦ ਬਾਂਸਲ, ਸਮਾਣਾ ਸ਼ਹਿਰ ਵਾਸੀਆਂ ਨੇ ਭਗਵਾਨ ਪਰਸ਼ੂਰਾਮ ਜੀ ਦੀ ਜਯੰਤੀ ਤੇ ਸੰਗਤ ਨੂੰ ਵਧਾਈ ਦਿੱਤੀ। ਇਸ ਮੌਕੇ ਰਮਨਦੀਪ ਸ਼ਰਮਾ, ਸ਼ੇਖਰ ਸ਼ਰਮਾ, ਪਿੰਕਾ ਸ਼ਰਮਾ, ਮੰਗਤ ਸ਼ਰਮਾ, ਗੋਪਾਲ ਸ਼ਰਮਾ, ਅਸ਼ੋਕ ਮੋਦਗਿੱਲ, ਸੁਰਜੀਤ ਰਾਮ ਪੱਪੀ ਆਦਿ ਸਮੇਤ ਵੱਡੀ ਗਿਣਤੀ 'ਚ ਸੰਗਤਾਂ ਹਾਜ਼ਰ ਸਨ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਨਿਧੀ ਜਾਹੀ ਕਲਪ ਸਮ ਬੀਤੀ, ਬੇਗ ਚਲੇ ਪ੍ਰਭੂ ਆਨੇ। ਭੁਜਬਲ ਖਲ ਦਲ ਜੀਤ। ਸਿਆਵਰ ਰਾਮ ਜੈ ਜੈ ਰਾਮ, ਮੇਰੇ ਪ੍ਰਭੂ ਰਾਮ ਜੈ ਜੈ ਰਾਮ। ਮੰਗਲ ਭਵਨ ਅਮੰਗਲ ਹਾਰੀ, ਦ੍ਰਵਹੁ ਸੁਦਸਰਥ ਅਜਰ ਬਿਹਾਰੀ। ਜੈ ਸਿਆ ਰਾਮ ਜੈ ਜੈ ਰਾਮ, ਮੇਰੇ ਪ੍ਰਭੂ ਰਾਮ ਜੈ ਜੈ ਰਾਮ। ਸੁਣੀ ਸੁਤਾ ਪ੍ਰਭੂ ਸੁਖ ਐਨਾ, ਬਰ ਆਏ ਜਲ ਰਾਜੀਵ ਨੈਣਾ। ਬਚਨ ਕਾਇ ਮਨ ਮਮ ਗਤਿ ਜਾਹੀ, ਸਪਨੇ ਬੂਝੇ ਕਹਿ ਹਨੁਮੰਤ ਬਿਪਤੀ ਪ੍ਰਭੂ ਸੋਈ, ਜਬ ਤਬ ਸਿਮਰਨ ਭਜਨ ਨ ਹੋਈ।
ਮੋਦਗਿੱਲ ਵਿੱਚ ਲੈ ਲਾ ਮੈਂ।
ਕੇਤਿਕ ਬਾਤ ਪ੍ਰਭੂ ਜਾਦੂ ਦਾਨ ਕੀ, ਰਿਪੁ ਜੀਤੀ ਅਨਵੀ ਜਾਨਕੀ। ਸੁਨ ਕਪੀਤ ਹੀ ਸਮਾਨ ਉਪਕਾਰੇ, ਨਹੀਂ ਕੋ ਸੁਰ ਨਰ ਮੁਨਿ ਤਨੁ ਦਾਰੇ। ਪ੍ਰੀਤਿ ਉਪਕਾਰ ਕਰਿਓ ਕਾ ਤੋਰ।
ਜਯੰਤੀ ਤੇ ਸਾਰਾ ਸਮਾਣਾ ਸ਼ਹਿਰ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਵਿਦੇਸ਼ ਵਸਦੇ ਵਾਸੀਆਂ ਨੂੰ ਅੱਜ ਦੇ ਦਿਵਸ ਤੇ ਲੱਖ ਲੱਖ ਵਧਾਈ ਦਿੰਦਾ ਅਤੇ ਕਾਮਨਾ ਕਰਦਾ ਕਿ ਸਾਡੇ ਸ਼ਹਿਰ ਇਸੇ ਤਰ੍ਹਾਂ ਤਰੱਕੀਆਂ, ਸ਼ਾਂਤੀ ਤੇ ਪ੍ਰੇਮ ਪ੍ਰਤੀਕ ਦੇ ਨਾਲ ਰਹਿਣ। ਬ੍ਰਾਹਮਣ ਸਭਾ ਦੀ ਸਾਰੀ ਹੀ ਮੈਨੇਜ ਤਰ੍ਹਾਂ ਬ੍ਰਾਹਮਣ ਸਭਾ ਬਣਾ ਕੇ ਭਗਵਾਨ ਪਰਸ਼ੂਰਾਮ ਜੀ ਦੀ ਜਯੰਤੀ ਦਾ ਭਗਵਾਨ ਪਰਸ਼ੂਰਾਮ ਦਾ ਆਸ਼ੀਰਵਾਦ ਲੈਂਦੇ ਨੇ। ਜੈ ਭਗਵਾਨ ਪਰਸ਼ੂਰਾਮ ਕੀ ਜੈ।
ਰਾਮ ਜਯੰਤੀ ਦੇ ਮੌਕੇ ਜੀ ਅਸੀਂ ਇਹੀ ਅਰਦਾਸ ਕਰਦੇ ਹਾਂ ਭਗਵਾਨ ਪਰਸ਼ੂਰਾਮ ਜੀ ਦੇ ਚਰਨਾਂ ਦੇ ਵਿੱਚ ਕਿ ਸਦੈਵ ਆਪਣੀ ਜਿਹੜੀ ਕਿਰਪਾ ਹੈ ਆਪਣੇ ਭਗਤਾਂ ਤੇ, ਇਸ ਸਮਾਜ ਤੇ ਬਣਾਏ ਰੱਖਣ। ਜਿਹੜਾ ਸਮਾਜ ਜਿਹੜਾ ਹੈਗਾ, ਇਹਦੇ ਵਿੱਚ ਜਿੰਨੀਆਂ ਵੀ ਦੁਰਗਤੀਆਂ ਨੇ, ਇਹਨੂੰ ਦੂਰ ਕਰਨ, ਸਰਬੱਤ ਦਾ ਭਲਾ ਹੋਵੇ, ਹਰ ਵਰਗ, ਹਰ ਸਮਾਜ, ਸਾਡਾ ਬ੍ਰਾਹਮਣ ਸਮਾਜ ਵੀ ਉਹਦੇ ਵਿੱਚ ਹੀ ਆਉਂਦਾ ਹੈ, ਬਹੁਤ ਜ਼ਿਆਦਾ ਤਰੱਕੀਆਂ ਕਰੇ ਤੇ ਬਹੁਤ ਸਾਰੀ ਸ਼ੁਭਕਾਮਨਾਵਾਂ ਪੂਰੇ ਸਮਾਜ ਨੂੰ, ਬ੍ਰਾਹਮਣ ਸਮਾਜ ਨੂੰ ਤੇ ਸਾਰੇ ਜਿੰਨੇ ਵੀ ਸਨਾਤਨੀ ਹਿੰਦੂ ਧਰਮ ਵਿੱਚ ਵਿਸ਼ਵਾਸ ਰੱਖਦੇ ਆ, ਸਭ ਨੂੰ ਇਸ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਧੰਨਵਾਦ।
ਰਾਮ ਜੀ ਦੀ ਪਾਵਨ ਜਯੰਤੀ ਬੜੇ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਈ ਜਾ ਰਹੀ ਹੈ।
ਅੱਜ ਜੋ ਭਗਵਾਨ ਪਰਸ਼ੂਰਾਮ ਜਯੰਤੀ ਦਾ ਜੋ ਸਮਾਰੋਹ ਹੈ, ਸਾਡੇ ਪਾਰਸ ਸ਼ਰਮਾ ਦੀ ਪ੍ਰਧਾਨਗੀ ਦੇ ਹੇਠ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ। ਹਰ ਸਾਲ ਦੀ ਤਰ੍ਹਾਂ ਇਹਨਾਂ ਨੇ ਇਸ ਵਾਰ ਵੀ ਭਗਵਾਨ ਪਰਸ਼ੂਰਾਮ ਜਯੰਤੀ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਈ ਹੈ ਔਰ ਸਾਰਿਆਂ ਨੂੰ ਸੱਦਾ ਦਿੱਤਾ ਹੈ। ਸਾਰੇ ਲੋਕ ਅੱਜ ਨਤਮਸਤਕ ਹੋਣ ਵਾਸਤੇ ਆਏ ਨੇ। ਅੱਜ ਦੇ ਮੌਕੇ 'ਤੇ ਮੈਂ ਜਿੰਨੇ ਵੀ ਸਾਡੇ ਸਮਾਜ ਦੇ ਜਿੰਨੇ ਵੀ ਅੰਗ ਨੇ, ਵਰਗ ਨੇ, ਬ੍ਰਾਹਮਣ ਸਮਾਜ ਦੇ ਜਿੱਥੇ ਜਿੱਥੇ ਵੀ ਭਾਈਚਾਰਾ ਵਸ ਰਿਹਾ, ਉਹਨਾਂ ਨੂੰ ਮੈਂ ਅੱਜ ਦੇ ਸਮੇਂ 'ਤੇ ਲੱਖ ਲੱਖ ਵਧਾਈ ਦਿੰਦਾ ਤੇ ਮੈਂ ਆਸ ਕਰਦਾ ਭਗਵਾਨ ਪਰਸ਼ੂਰਾਮ ਜੀ ਦੇ ਦਿਖਾਏ ਪਦ ਚਿੰਨ੍ਹਾਂ 'ਤੇ ਅਸੀਂ ਸਾਰੇ ਚੱਲੀਏ ਤੇ ਨਵੇਂ ਸਮਾਜ ਦੀ ਸਿਰਜਣਾ ਵਾਸਤੇ ਅਸੀਂ ਸਹਿਯੋਗ ਦੇ ਵਿੱਚ ਅਸੀਂ ਮੋਹਰੀ ਬਣੀਏ ਔਰ ਸਾਡਾ ਸਮਾਜ ਸਾਡੇ ਤੋਂ ਪ੍ਰੇਰਨਾ ਲਵੇ। ਇਹਨਾਂ ਸ਼ਬਦਾਂ ਨਾਲ ਅੱਜ ਦੇ ਮੌਕੇ 'ਤੇ ਮੈਂ ਲੱਖ ਲੱਖ ਵਧਾਈ ਦਿੰਦਾ।
ਕੀ ਨਾਮ ਤੁਹਾਡਾ?
ਰਮਨਦੀਪ ਸ਼ਰਮਾ ਜੀ।
ਅੱਜ ਪਰਸ਼ੂਰਾਮ ਜਯੰਤੀ, ਕੀ ਕਹਿਣਾ ਚਾਹੁੰਦੇ ਪਰਸ਼ੂਰਾਮ ਜਯੰਤੀ ਤੇ?
ਪਹਿਲਾਂ ਤਾਂ ਮੇਰੇ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ, ਸਾਡੇ ਸ਼ਹਿਰ ਵਾਸੀਆਂ ਨੂੰ ਭਗਵਾਨ ਪਰਸ਼ੂਰਾਮ ਦੀ ਤਿਥੀ ਤੇ ਬੋਲੇ ਭਗਵਾਨ ਪਰਸ਼ੂਰਾਮ ਕੀ ਜੈ। ਮੈਂ ਸਾਰੇ ਭਗਵਾਨ ਪਰਸ਼ੂਰਾਮ ਤਿਥੀ ਦੇ ਉੱਪਰ, ਕਿਉਂਕਿ ਭਗਵਾਨ ਪਰਸ਼ੂਰਾਮ ਜੀ ਵਿਸ਼ਨੂੰ ਜੀ ਦੇ ਛਠੇ ਅਵਤਾਰ ਨੇ, ਉਹ ਸਾਕਸ਼ਾਤ ਨੇ, ਹਾਜ਼ਰੀਨ ਨੇ। ਮੈਂ ਸਾਰੇ ਸਮਾਜ ਦੀਆਂ, ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਦੁਨੀਆ ਭਰ ਦੇ ਸਾਰੇ ਲੋਕਾਂ ਦੀਆਂ ਖੁਸ਼ੀਆਂ ਲਈ ਤੇ ਤੰਦਰੁਸਤੀ ਲਈ ਉਹਨਾਂ ਨੂੰ ਦੁਆ ਕਰਦਾ ਤੇ ਮੈਂ ਸਾਰੇ ਵੀਰਾਂ ਨੂੰ ਪ੍ਰਵਾਨਿਤ ਕਰਦਾ ਵੀ ਇਹ ਆਪਣੇ ਇਹਨੂੰ ਤਿਉਹਾਰ ਨੂੰ ਬੜੇ ਖੁਸ਼ੀ ਨਾਲ ਤੇ ਉਹਦੇ ਨਾਲ ਮਨਾਇਆ ਜਾਵੇ। ਮੇਰੇ ਵੱਲੋਂ ਸਭ ਨੂੰ ਸ਼ੁਭਕਾਮਨਾਵਾਂ।